ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਨਵਾਂ ਕਿਲ੍ਹਾ। ਨਵਾਂ ਕਿਲ੍ਹਾ ਪਿੰਡ ਕਿਸਾਨ ਵੀਰੋ ਇਹ ਫਰੀਦਕੋਟ ਜ਼ਿਲ੍ਹੇ ਦਾ ਹੈ ਤੇ ਇਹ ਫਰੀਦਕੋਟ ਦਾ ਜਮਾਂ ਇੱਕ ਲੋਕਲ ਫਰੀਦਕੋਟ ਵੀ ਆਪਾਂ ਕਹਿ ਸਕਦੇ ਹਾਂ, ਗੁਆਂਢੀ ਹੈ ਜਮਾਂ, ਸ਼ਹਿਰ ਦੇ ਨਾਲ ਛਾਉਣੀ ਹੈ ਤੇ ਛਾਉਣੀ ਦਾ ਹੀ ਏਰੀਆ ਆ ਜਾਂਦਾ ਕਿਸਾਨ ਵੀਰੋ। ਅੱਗੇ ਵੀ ਆਪਾਂ ਭਰਾ ਦੇ ਘਰੋਂ ਵੀਡੀਓ ਕਵਰ ਕੀਤੀ ਸੀ ਕੁਝ ਵਹਿੜਾਂ ਦੀ। ਬਾਈ ਨੇ ਦੁੱਧ ਤੇ ਡੰਗਰ ਰੱਖੇ ਸੀਗੇ, ਕੁਝ ਹੈ ਵੀ ਹੈ ਤੇ ਕੁਝ ਵਿੱਚੋਂ ਸੇਲ ਕਰਤੇ ਕੋਈ ਲੇਬਰ ਦੀ ਸਮੱਸਿਆ ਕਰਕੇ। ਤੇ ਅੱਜ ਫੇਰ ਵੀਰ ਦੇ ਘਰੋਂ ਆਪਾਂ ਨੂੰ ਵੀਡੀਓ ਕਵਰ ਕਰਨ ਦਾ ਮੌਕਾ ਮਿਲਿਆ। ਇਹ ਸਾਹਮਣੇ ਤੁਸੀਂ ਸਕਰੀਨ ਤੇ ਜਿਹੜੀ ਵਹਿੜ ਦੇਖ ਰਹੇ ਹੋ ਕਿਸਾਨ ਵੀਰੋ, ਇਹਨੂੰ ਤੁਸੀਂ ਜਰਸੀ ਮੰਨ ਲਿਓ, ਜਰਸੀ ਦਾ ਕ੍ਰੋਸ ਮੰਨ ਲਿਓ। ਸੋਹਣੀ ਵਹਿੜ ਅਤੇ ਸੋਹਣਾ ਇਹਨੇ ਦੁੱਧ ਦਿੱਤਾ ਹੈ ਕਿਸਾਨ ਵੀਰੋ। ਸੂਆ ਵੀਰ ਤੋਂ ਪੁੱਛਾਂਗੇ ਆਪਾਂ ਕਿੰਨਵਾਂ ਸੂਗੀ। ਤੇ ਜਿਹੜੀ ਤਰੀਕ ਅੱਜ ਕਿਸਾਨ ਵੀਰੋ 4 ਤਰੀਕ ਹੋ ਗਈ ਹੈ ਤੇ 12ਵਾਂ ਮਹੀਨਾ ਹੈ। ਜਿਹੜੀ ਵੀਡੀਓ ਕਵਰ ਕਰਨ ਲੱਗੇ ਆਪਾਂ ਘਰੇਲੂ ਪਰਿਵਾਰ ਦੇ ਘਰੋਂ ਕਵਰ ਕਰਨ ਲੱਗੇ, ਕੋਈ ਵੀਰ ਦਾ ਵਪਾਰ ਲੈਣ ਦਾ ਕੰਮ ਨਹੀਂ। ਲੇਵੇ ਤੇ ਨਾੜਾਂ ਬੜੀਆਂ ਸੋਹਣੀਆਂ ਉੱਠੀਆਂ ਵਹਿੜ ਦੇ। ਪਹਿਲਾਂ ਤੋਰਦੇ ਹਾਂ ਤੇ ਫਿਰ ਬਣਦੀ ਸਾਰੀ ਡਿਟੇਲ ਵੀਰ ਤੋਂ ਆਪਾਂ ਇਹਦੀ ਲੈ ਲੈਣੀ। ਸੂਆ ਵੀ ਵੀਰ ਤੋਂ ਪੁੱਛਾਂਗੇ ਕਿੰਨਵਾਂ। ਪਿੱਠ ਪੁੜੇ ਦੀ ਚੜਾਈ ਚੰਗੀ ਹੈ, ਥਣਾਂ ਦਾ ਸਾਈਜ਼ ਸੋਹਣਾ, ਮੋਟਾ ਥਣ ਇਹਨੇ ਰੱਖਣਾ। ਇੱਧਰ ਤੋਰ ਲਓ ਬਾਈ ਜੀ, ਮੋਟਾ ਇਹਨੇ ਥਣ ਰੱਖਣਾ ਕਿਸਾਨ ਵੀਰੋ, ਮੋਟਾ ਮੁੱਠੀ ਦੀ ਚੁਆਈ ਵਾਲਾ। ਵੀਰ ਦੀ ਜਿਹੜੀ ਮਿਲਕਿੰਗ ਹੈ ਉਹ ਮਸ਼ੀਨ ਤੇ ਹੁੰਦੀ ਹੈ ਤੇ ਇਹਨੂੰ ਤੁਸੀਂ ਜਿਵੇਂ ਮਰਜ਼ੀ ਚੋ ਸਕਦੇ ਆ। ਸੀਲ ਸਲੱਗ ਹੈ, ਭਲਾਂ ਪਾਈਆਂ, ਉਹਦਾ ਕਰਕੇ ਥੋੜ੍ਹਾ ਜਿਹਾ ਲੇਵੇ ਦੀ ਬਣਤਰ ਤੁਹਾਨੂੰ ਲੱਗੂਗੀ ਟੇਢੀ ਮੇਢੀ। ਲੇਵੇ ਤੇ ਨਾੜਾਂ ਬੜੀਆਂ ਸੋਹਣੀਆਂ ਉੱਭਰੀਆਂ ਕਿਸਾਨ ਵੀਰੋ ਤੇ ਸੀਲ ਸਲੱਗ ਚੰਗੀ ਵਹਿੜ ਹੈ। ਆਜੋ ਲੈਂਦੇ ਆ ਇਹਦੀ ਸਾਰੀ ਡਿਟੇਲ ਵੀਰ ਤੋਂ। ਲੇਵੇ ਤੇ ਨਾੜਾਂ ਵੇਖੋ ਤੁਸੀਂ ਤੇ ਥਣ ਦਾ ਸਾਈਜ਼ ਵੇਖੋ, ਮੋਟਾ ਸਾਈਜ਼ ਆ ਕਿਸਾਨ ਵੀਰੋ ਥਣ ਦਾ। ਥੋੜ੍ਹਾ ਜਿਹਾ ਇੱਕ ਪਾਸੇ ਭਲਾਂ ਕਰਕੇ ਤੁਹਾਨੂੰ ਲੇਵੇ ਦੀ ਬਣਤਰ ਟੇਢੀ ਮੇਢੀ ਲੱਗੂਗੀ, ਬਾਕੀ ਤੁਸੀਂ ਇੱਥੇ ਆਓਗੇ ਤਸੱਲੀ ਪਰਖ ਤੁਸੀਂ ਆਪ ਕਰ ਲੈਣੀ। ਆਜੋ ਵੀਰ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਹੀ ਨਾਂ ਦੱਸਿਓ ਵੀਰੇ।
ਨਾਮ ਮਨਪ੍ਰੀਤ ਸਿੰਘ ਜੀ।
ਆਪਾਂ ਅੱਗੇ ਵੀ ਤੁਹਾਡੇ ਘਰੋਂ ਵੀਡੀਓ ਕਵਰ ਕੀਤੀ ਸੀ ਬਾਈ ਆ ਹਨਾ, ਤੇ ਉਹ ਵਹਿੜਾਂ ਸੇਲ ਹੋ ਗਈਆਂ ਸੀ ਬਾਈ।
ਹਾਂਜੀ, ਹਾਂ ਬਾਈ। ਹਾਂ ਬਾਈ, ਸੇਲ ਹੋ ਗਈਆਂ ਸੀ।
ਤੇ ਹੁਣ ਇਹ ਜਿਹੜੀ ਆਪਾਂ ਅੱਜ ਵਹਿੜ ਸੇਲ ਕਰ ਰਹੇ ਹਾਂ ਬਾਈ ਜੀ, ਇਹਦਾ ਕੀ ਡਿਟੇਲ ਹੈ?
ਹਾਂਜੀ। ਇਹ ਦੂਜਾ ਸੂਆ ਸੂੰਦੀ ਵੀਰੇ ਐਤਕੀ।
ਅੱਛਾ ਜੀ,
ਪਹਿਲੇ ਸੂਏ 17 ਲੀਟਰ ਦੁੱਧ ਦਿੱਤਾ ਇਹਨੇ ਜੀ।
17 ਕਿਲੋ ਦੁੱਧ ਆਪਣੇ ਘਰੇ ਜਿਹੜਾ ਚੋਇਆ, ਤੇ ਐਤਕੀ ਉਮੀਦ ਤਾਂ ਭੋਰਾ ਵੱਧਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਵੱਧਦੀ ਹੈ ਜੀ।
ਤੇ ਕਿੰਨੇ ਕੁ ਦਿਨ ਭਰਾ ਜੀ ਇਹਨੇ ਲੈ ਜਾਣੇ ਹਜੇ ਸੂਣ 'ਚ?
ਦਿਨ 5-7 ਦਿਨ ਲੈ ਜੂਗਾ ਜੀ।
5 ਤੋਂ 7 ਦਿਨ ਲੈ ਜਾਣੇ, ਤੇ ਸੋਹਣਾ ਲੇਵਾ ਬਣਾ ਜੂਗੀ ਫਿਰ ਤਾਂ।
ਹਾਂ, ਪੂਰਾ ਸੋਹਣਾ ਜੀ।
ਤੇ ਜਿਹੜਾ ਇਹਦਾ ਰੇਟ ਰੱਖਣਾ ਵੀ ਉਹ ਕੀ, ਜਿਹੜਾ ਲੈਣ ਦੇਣ ਜਾਂ ਬਹੁਤਾ ਫਰਕ ਨਾ ਰੱਖਿਓ।
ਨਾ, 62,000 ਦੀ ਦੇ ਦਾਂਗੇ ਬਾਈ ਜੀ।
62,000 ਰੁਪਏ ਵਿੱਚੋਂ ਮਾਣ ਤਾਣ ਤਾਂ ਹੋਊ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਕਿਸਾਨ ਵੀਰੋ, 62,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ।
ਕੱਦ ਕਾਠ ਨਿਓ ਵੈੜ ਸੋਹਣੀ ਹੈ, ਕੱਦ ਚੰਗਾ ਹੈ, ਨਸਲ ਕੁਆਲਿਟੀ ਤੁਸੀਂ ਸਮਝਣੀ ਹੈ, ਜਰਸੀ ਦਾ ਪੱਖ ਇਹਦੇ 'ਚ ਵੱਧ ਪੈਂਦਾ ਤੇ ਦੁੱਧ ਚੰਗਾ ਫੈਂਟ ਵਾਲਾ ਭਰਾ ਦੱਸਦਾ। 17 ਕਿਲੋ ਦੁੱਧ ਜਿਹੜਾ ਭਰਾ ਨੇ ਇਹਦੇ ਥੱਲੋਂ ਚੋਇਆ ਵੇ ਆ ਕਿਸਾਨ ਵੀਰੋ ਪਹਿਲੇ ਸੂਏ ਦਾ, ਤੇ ਦੂਜਾ ਸੂਆ ਸੂਣੀ ਹੈ। ਤੇ ਜਿਹੜਾ ਭਰਾ ਦਾ ਕੰਟੈਕਟ ਨੰਬਰ ਹੈ ਕਿਸਾਨ ਵੀਰੋ, ਉਹ ਆਪਾਂ ਸਕਰੀਨ ਤੇ ਦੇਣਾ ਲਾ, ਤੇ ਤੁਸੀਂ ਵੀਰ ਨਾਲ ਸਿੱਧਾ ਸੰਪਰਕ ਕਰਕੇ ਇਹ ਨਵੇਂ ਕਿਲੇ ਪਿੰਡ 'ਚੋਂ ਤੁਸੀਂ ਜਿਹੜੀ ਇੱਕ ਸੋਹਣੀ ਜਰਸੀ ਕ੍ਰੋਸ 'ਚ ਪੈਂਦੀ ਵੈੜ ਚੰਗੀ ਪਲੀ ਚਮਕ ਵਾਲੀ ਖਰੀਦ ਸਕਦੇ ਆ ਕਿਸਾਨ ਵੀਰੋ। ਮੇਰਾ ਫਰਜ਼ ਵੀਡੀਓ ਬਣਾਉਣਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਥਣਾਂ ਦਾ ਸਾਈਜ਼ ਸੋਹਣਾ, ਹਰੇਕ ਪੱਖ ਤੋਂ ਤੁਹਾਨੂੰ ਡੰਗਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਦੇ ਪੱਖੋਂ। ਤੇ ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।